ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਲੋ ਵੀ ਮਿੱਤਰੋ, ਅੱਜ ਆਪਾਂ ਆਏ ਸੀ ਆਪਣੇ ਭਰਾ ਗੁਰਵਿੰਦਰ ਨਾਲ। ਅੱਜ ਆਏ ਸੀ ਵੀ ਆਪਾਂ ਲੁਧਿਆਣੇ ਤੋਂ, ਤੇ ਭਰਾ ਦਾ ਆਪਾਂ ਇੱਕ ਗੱਡੀ ਐਕਸੀਡੈਂਟ ਹੋਈ ਸੀ, ਆਪਾਂ ਲੈ ਕੇ ਚੱਲੇ ਆ ਜੀ ਖਨੌਰੀ ਤੋਂ ਆਪਣਾ ਆਪਣਾ ਆਈਸ਼ਰ ਗੱਡੀ ਦਾ cabin ਜੀ। ਤੇ ਉਦੋਂ ਬਾਅਦ ਜੀ ਆਪਾਂ ਪੂਰੀ ਗੱਲਬਾਤ ਕਰਦੇ ਆ ਬਾਈ ਉਹਨਾਂ ਨਾਲ, ਤੇ ਫਿਰ ਜੁੜੇ ਰਹੋ ਪੂਰੇ ਬਲੌਗ ਦੇ ਨਾਲ। ਲੋ ਜੀ ਵੀਰ, ਆਪਾਂ ਕੱਲ ਆਏ ਸੀਗੇ ਹਨਾ ਆਪਣਾ ਇੱਥੇ ਖਨੌਰੀ, ਤੇ ਬਾਈਆਂ ਉਹਨਾਂ ਕੋਲ ਦਸ਼ਮੇਸ਼ ਮੋਟਰ ਰੋਡਾ ਬਾਈ ਜਿਹੜਾ ਓਨਰ ਹੈ ਇੱਥੇ, ਜਿਨ੍ਹਾਂ ਤੋਂ ਆਪਾਂ ਜਾਣੀ ਕਿ cabin ਮਿਲਦੇ ਨੇ। ਦੇਖੋ ਐਨ ਪੂਰੀ ਤਰ੍ਹਾਂ ਦੇ ਵਧੀਆ ਹਾਲਤ ਦੇ cabin ਨੇ ਬਾਈਆਂ ਕੋਲ, ਤੇ ਸ਼ੌਕਰ ਤੇ ਐਨੀ ਜਾਣੀ ਕਿ ਹਰੇਕ ਪਾਰਟਸ ਮਿਲਦਾ ਹਨਾ ਟਰੱਕਾਂ ਦਾ, ਤੇ ਚਾਹੇ ਇੰਜਣ ਪਾਰਟਸ ਹੋਣ ਚਾਹੇ ਜੋ ਵੀ ਆ, ਤੇ ਬਾਈ ਆਪੇ ਵਧੀਆ ਡੀਲ ਕਰਵਾਉਂਦੇ ਨੇ। ਜਿਵੇਂ ਵੀ ਆ, ਜੇ ਬਾਈਆਂ ਕੋਲ ਨਹੀਂ ਹੁੰਦਾ ਤਾਂ ਬਾਈ ਅੱਗੇ ਵੀ ਹਨਾ ਭੇਜ ਦਿੰਦੇ ਨੇ। ਤੇ ਲਓ ਵੀ ਗੁਰਵਿੰਦਰ ਜੀ, ਬਾਈ ਨੇ ਕਿਵੇਂ ਡੀਲ ਕਰੀ, ਕਿੱਦਾਂ ਰਿਹਾ ਸਾਰਾ ਸਿਸਟਮ?
ਹਾਂਜੀ, ਨਹੀਂ ਪ੍ਰੀਤ, ਸਾਰਾ ਕੁਝ ਵਧੀਆ ਰਿਹਾ।
ਹੂੰ
ਕੱਲ ਆਏ ਸੀ, ਕੱਲ ਇਹਨਾਂ ਨੇ cabin ਦਿਖਾਇਆ, ਉਹ ਚਲੋ ਪਸੰਦ ਆ ਗਿਆ। ਬਾਕੀ ਜਿਹੜਾ ਰਹਿੰਦਾ ਸਮਾਨ ਸੀ ਅੱਜ ਆਪਾਂ ਸਵੇਰੇ ਆ ਕੇ ਲੈ ਲਿਆ ਹਨਾ, ਤੇ ਬਾਕੀ ਹੁਣ ਆਪਾਂ ਚੱਲ ਆਪਣੀ ਗੱਡੀ 'ਚ ਲੋਡ ਕਰ ਲਿਆ, ਹੁਣ ਲੈ ਕੇ ਚੱਲੇ ਆ।
ਹੂੰ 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 ਤੇ ਇਹ ਗੱਡੀ ਫਿਰ ਪਿੰਡੋਂ ਮੰਗਵਾਈ ਕਿੱਦਾਂ ਨਾ ਉੱਥੋਂ?
ਤੇ ਨਹੀਂ ਨਹੀਂ, ਇਹ ਮੁੰਡਾ ਆਪਣਾ ਪਟਿਆਲੇ ਖਾਲੀ ਕਰਨ ਆਇਆ ਸੀ, ਆਪਣੇ ਨਾਲ ਪੁਰਾ- ਕਾਫੀ ਪੁਰਾਣਾ ਜੁੜਿਆ ਹੋਇਆ, ਤਾਂ ਉਹ ਤੋਂ ਪਟਿਆਲੇ ਤੋਂ ਸਿੱਧਾ ਇੱਥੇ ਆ ਗਿਆ।
ਅੱਛਾ ਅੱਛਾ, okay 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 okay. ਅੱਛਾ ਅੱਛਾ, ਤੇ ਬਾਈ ਦਾ ਨਾਮ ਪਰਵਿੰਦਰ।
ਪਰਮਿੰਦਰ।
ਪਰਮਿੰਦਰ ਵੀਰੇ।
ਤੇ ਬਾਈ ਪਰਵਿੰਦਰ, ਕਿੰਨਾ ਟਾਈਮ ਹੋ ਗਿਆ ਤੈਨੂੰ ਬਾਈ ਉਹਨਾਂ ਕੋਲ?
ਮੈਂ ਵੀਰੇ ਦੋ ਹਜ਼ਾਰ ਬਾਈ ਦੇ ਤੋਂ ਲੱਗਿਆ ਹੋਇਆ ਨਾਲ ਕੰਮ ਤੇ, ਦੋ ਹਜ਼ਾਰ ਬਾਈ ਤੋਂ ਹੁਣ ਪੱਕੇ ਹੋਏ ਤਿੰਨ ਚਾਰ ਸਾਲ ਹੋ ਗਏ।
ਅੱਛਾ ਅੱਛਾ, ਚਲੋ ਠੀਕ ਠੀਕ ਹੈ, ਠੀਕ, ਓਕੇ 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 ਵੀਰ, ਓਕੇ ਓਕੇ। ਤੇ ਲੋ ਜੀ, ਬਾਈ ਉਹਨਾਂ ਦੀ ਆਹ ਟਰਾਂਸਪੋਰਟ ਦਾ ਨਾਂ ਹੈ ਹਨਾ ਨਾਹਰ। ਤੇ ਤੇ ਬਾਈਆਂ ਕੋਲ ਬਾਈ ਗੁਰਵਿੰਦਰ ਛੋਟੀਆਂ ਕਿੰਨੀਆਂ ਗੱਡੀਆਂ ਨੇ ਤੇ ਵੱਡੀਆਂ, ਜਾਣੀ ਕਿ ਛੋਟੀਆਂ ਵੀ ਚੱਲਦੀਆਂ?
ਕਾਫੀ ਨੇ ਸਾਰੇ ਆਪਣੇ jeep ਤੋਂ ਲੈ ਕੇ ਬੱਤੀ ਫੁੱਟ ਟਰਾਲੇ ਤੱਕ ਸਾਰੀਆਂ ਗੱਡੀਆਂ ਨੇ, ਸਾਰੀਆਂ ਇਲੈਕਟ੍ਰੋਨਿਕ ਟਰਾਂਸਪੋਰਟ ਦੀ ਟਰਾਂਸਪੋਰਟ ਕਰਦੇ ਆਪਾਂ ਨਾਲ।
ਓਕੇ ਓਕੇ okay ਓਕੇ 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 ਜੀ। ਤੇ ਆਹ ਲੋ ਜੀ cabin ਹਨਾ ਪੂਰਾ ਵਧੀਆ ਹਾਲਤ ਦੇ ਵਿੱਚ ਆਪਾਂ ਨੂੰ ਮਿਲ ਗਿਆ। ਜਿਵੇਂ ਵੀ ਬਾਈਆਂ ਨਾਲ ਜੋ ਆਪਾਂ ਨੇ ਪਹਿਲਾਂ ਗੱਲਾਂ ਬਾਤਾਂ ਫੋਨ ਤੇ ਕਰੀਆਂ ਸੀਗੀਆਂ, ਬਿਲਕੁਲ ਸੇਮ ਉਹੀ ਹਨਾ ਸਾਰਾ ਕੁਝ ਆਪਾਂ ਨੂੰ ਮਿਲਿਆ, ਤੇ ਕੋਈ ਟੈਨਸ਼ਨ ਦੀ ਗੱਲ ਨਹੀਂ। ਬਾਈ ਜੀ ਤੁਸੀਂ ਆਓ ਇੱਥੇ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਬਾਈ ਵਧੀਆ ਤਰ੍ਹਾਂ ਦੇ। ਤੇ ਲੋ ਜੀ ਵੀਰੋਂ ਨੇ ਵੀ ਪਹੁੰਚ ਗਏ। ਤੇ ਇਹ ਬਾਈ ਜੀ ਨੇ ਰੋਡਾ ਬਾਈ ਜੀ, ਰੋਜਾ ਸੌਰੀ ਰੋਡਾ ਡੈਂਟਰ ਦੇ ਨਾਮ ਤੇ ਬਾਈ ਜੀ ਮਸ਼ਹੂਰ ਨੇ ਵੀਰ ਹੋਣੀ।
ਰਣਜੀਤ ਸਿੰਘ ਰੋਡਾ।
ਤੇ ਵੀਰ ਉਹਨਾਂ ਨਾਲ ਬਾਈ ਵਧੀਆ ਕੱਲ੍ਹ ਅਸੀਂ ਨੇ ਡੀਲ ਕਰੀ, ਤੇ ਬਾਈਆਂ ਨੇ ਵਧੀਆ ਡੀਲ ਕਰੀ ਸਾਡੇ ਨਾਲ। ਜੋ ਬਾਈਆਂ ਨੇ ਪਹਿਲਾਂ ਜਿਸ ਤਰ੍ਹਾਂ ਦੇ ਸਾਨੂੰ ਦੱਸਿਆ ਸੀਗਾ ਹਨਾ, ਉੱਦਾਂ ਹੀ ਬਿਲਕੁਲ ਨਿਕਲਿਆ। ਤੇ ਉਧਰੋਂ ਬਾਈ ਤਾਂ ਬਾਈਆਂ ਦਾ ਦੇਖੋ ਜੀ ਕੰਟੈਂਟ ਨੰਬਰ ਆ ਆਹ ਰੋਡਾ, ਤੇ ਉਦੋਂ ਬਾਅਦ ਰਿੰਕੂ ਬਾਈ।
ਉਹ ਵਰਕਸ਼ਾਪ ਆ, ਦਫ਼ਤਰ ਦਿਖਾ ਦੇ ਅੰਦਰ।
ਤੇ ਆਹ ਬਾਈਆਂ ਦਾ ਦਫ਼ਤਰ ਆ ਦੇਖੋ ਜੀ, ਕੰਟੇਨਰ ਦਾ ਬਣਾਇਆ ਹੋਇਆ। ਤੇ ਆਹ ਬਾਈਆਂ ਦਾ ਜਿਵੇਂ ਜੋ ਵੀ ਹਨਾ ਸਿਸਟਮ ਆ, ਤੇ ਜਿਵੇਂ ਆਹ ਲਾ ਲਓ ਆਪਣੇ ਸ਼ੌਕਰ ਵਗੈਰਾ ਜੈਕ ਜੁੱਕ ਪਏ ਨੇ। ਤੇ ਇੱਧਰ ਆਹ ਪ੍ਰੀਮੀਆਂ ਦਾ ਵੀ ਬਾਈਆਂ ਕੋਲ cabin ਅਵੇਲੇਬਲ ਨੇ, ਤੇ ਤੁਸੀਂ ਦੇਖੋ।
ਅੰਦਰ ਆ ਦਿਖਾ ਦੇ ਦਫ਼ਤਰ।
ਤੇ ਤੁਸੀਂ ਦੇਖ ਸਕਦੇ ਹੋ ਜੀ ਹਰੇਕ ਤਰ੍ਹਾਂ ਦੇ ਹਨਾ ਪ੍ਰੀਮੀਆਂ ਦੇ ਕੈਬਨ ਜੋ ਵੀ ਆ ਸਿਸਟਮ, ਇਹ ਸਾਰਾ ਕੁਛ ਆ। ਤੇ ਉਦੋਂ ਬਾਅਦ ਦੇਖੋ ਜੀ ਹਰ ਇੱਕ ਤਰ੍ਹਾਂ ਦਾ, ਜਿਵੇਂ ਜਿਹੜਾ ਮਾਡਲ ਤੁਸੀਂ ਕਹੋਗੇ, ਜੇ ਬਾਈਆਂ ਕੋਲ ਨਹੀਂ ਵੀ ਹੁੰਦਾ ਤੇ ਬਾਈ ਅਰੇਂਜ ਕਰਵਾ ਦਿੰਦੇ ਨੇ। ਤੁਸੀਂ ਚੈੱਕ ਕਰੋ ਜੀ। ਤੇ ਇਧਰਲੇ ਪਾਸੇ ਬਾਈਆਂ ਦਾ ਇਹ ਉਹ ਆ, ਤੇ ਪਰਲੇ ਪਾਸੇ ਬਾਈ ਜੀ ਇੰਜਣ, ਜਿਵੇਂ ਮੰਨ ਲਓ ਜ਼ੀਰੋ ਟੂ ਲਾਲ ਹਿੰਨੋ ਲਾ ਲਓ ਹਨਾ, ਐਚਰ ਦੇ, ਟਾਟਾ ਦੇ, ਹਰੇਕ ਤਰ੍ਹਾਂ ਦੇ ਬਾਈ ਉਹ ਨੇ ਬਾਈਆਂ ਕੋਲ ਇੰਜਣ ਵੀ ਮਿਲ ਜਾਂਦੇ ਨੇ। ਤੇ ਗੇਅਰ ਵਗੈਰਾ ਜੋ ਵੀ ਆ ਹਨਾ ਚਾਹੀਦਾ ਆਪਾਂ ਨੂੰ ਸਾਰਾ ਕੁਝ ਮਿਲ ਜਾਂਦਾ। ਤੇ ਬਾਈ ਜੀ ਤੁਸੀਂ ਜਦੋਂ ਆਪਾਂ ਖਨੌਰੀ ਮੇਨ ਮੰਡੀ ਉਹ ਸ਼ਾਇਦ ਵੱਜਦੀ ਹੈ ਇਹ, ਤੇ ਬਾਈ ਇਹ ਰੋਡ ਦੇ ਉੱਤੇ ਬਾਈਆਂ ਦੀ ਵਰਕਸ਼ਾਪ ਆ ਦਸ਼ਮੇਸ਼। ਤੇ ਬਾਕੀ ਵੀਰ ਹੋਣੀ ਬੈਠੇ ਨੇ, ਤੇ ਆਪਾਂ ਕਰਦੇ ਆਂ ਵੀਰ ਉਹਨਾਂ ਨਾਲ ਹੋਰ ਵੀ ਗੱਲਾਂ ਬਾਤਾਂ। ਤੇ ਲੋ ਜੀ ਤੇ ਲੋ ਜੀ ਆਪਾਂ ਕਰਦੇ ਆਂ ਗੱਲਾਂ ਬਾਤਾਂ ਵੀਰ ਉਹਨਾਂ ਨਾਲ।
ਮੈਂ ਦੱਸਦਾ ਨਾ ਇੱਥੋਂ ਪਟਿਆਲਾ।
ਤੇ ਬਾਈ ਜੀ ਪਹਿਲਾਂ ਤਾਂ ਆਪਾਂ ਤੁਹਾਨੂੰ ਬਾਈ ਉਹਨਾਂ ਦਾ ਦਫ਼ਤਰ ਦਿਖਾ ਦਈਏ। ਬਾਈ ਅੱਜ ਆਪਾਂ ਬਾਈਆਂ ਨੇ ਵਿਚਾਰਿਆਂ ਨੇ ਹਨਾ ਵਧੀਆ ਆਪਣਾ ਜਾਣੀ ਕਿ ਸੇਵਾ ਕਰੀ, ਤੇ ਬਾਈਆਂ ਨੇ ਬਾਈ ਇੱਥੇ ਏਸੀ ਲਾ ਕੇ ਅਸੀਂ ਇੱਥੇ ਜਿੰਨਾ ਚਿਰ ਗੱਡੀ ਨੇ ਆਪਾਂ ਇੱਥੇ ਹਨਾ ਆਰਾਮ ਕਰਿਆ ਤੇ ਇੱਥੇ ਵੇਟ ਕਰੀ ਹਨਾ ਜਿੰਨਾ ਚਿਰ ਬਾਈ ਪਹੁੰਚੇ ਨਹੀਂ ਹੈਗੇ। ਬਾਈਆਂ ਨੇ ਚਲੋ ਵਧੀਆ ਆਪਣੇ ਨਾਲ ਡੀਲ ਵੀ ਕਰੀ ਤੇ ਆਪਣੀ ਬਾਈ ਸੇਵਾ ਪਾਣੀ ਵਧੀਆ ਕੀਤਾ। ਤੇ ਉਦੋਂ ਬਾਅਦ
ਨਹੀਂ, ਮੈਂ ਜਾਂਦਾ ਇੱਧਰ ਹੀ ਆਇਆ, ਮੈਂ ਇੱਧਰ ਜਿਹੜਾ ਲਿਆ ਵੀ ਇੱਧਰ ਹੀ।
ਤੇ ਉਸਤਾਦ ਜੀ ਜਿਵੇਂ ਮੰਨ ਲਓ ਆਪਾਂ ਨੂੰ ਕੋਈ ਇੰਜਣ ਚਾਹੀਦਾ ਹੋਵੇ,
ਇੰਜਨ ਦਾ ਕੰਮ ਵੀਰੇ ਬਾਜ਼ਾਰ 'ਚ ਕਰਦੇ ਆ।
ਤੇ ਨਹੀਂ ਅਗਰ ਨਹੀਂ ਤੁਸੀਂ ਅਰੇਂਜ ਤਾਂ ਕਰਾ ਸਕਦੇ ਹੋ?
ਹੋ ਜਾਂਦਾ ਅਰੇਂਜ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਹਰ ਇੱਕ ਤਰ੍ਹਾਂ ਦਾ ਪਾਰਟਸ ਮਿਲ ਸਕਦਾ ਜੀ ਆਪਾਂ ਨੂੰ।
ਹਾਂਜੀ ਹਾਂਜੀ, ਬਿਲਕੁਲ।
ਠੀਕ ਆ ਜੀ, ਠੀਕ ਆ। ਤੇ ਇੱਧਰ ਬਾਈ ਆਪਣੇ ਗੁਰਵਿੰਦਰ ਹੋਣੀ ਬੈਠੇ ਨੇ, ਤੇ ਇੱਧਰ ਬਾਈ ਪਰਮਿੰਦਰ ਜੋ ਬਾਈ ਕੈਬਨ ਲੈਣ ਆਇਆ ਉੱਥੇ ਲੁਧਿਆਣਿਓਂ, ਫਿਰ ਗੱਡੀ ਮੰਗਵਾਈ। ਤੇ ਉਦੋਂ ਬਾਅਦ ਤੇ ਬਾਈ ਆਹ ਕਾਲਾ ਹੋ ਗਿਆ। ਤੇ ਇੱਧਰ ਸੱਜਣੋਂ ਆਪਣਾ ਰਿੰਕੂ ਉਸਤਾਦ ਜੀ, ਇਹ ਰਿੰਕੂ ਉਸਤਾਦ ਬੰਦਾ ਬੜਾ ਘੈਂਟ ਆ, ਵੈਸੇ ਤਾਂ ਸਾਰੇ ਹੀ ਘੈਂਟ ਨੇ ਉਸਤਾਦੋ। ਤੇ ਬਾਈ ਜੀ ਜਿਵੇਂ ਬਾਈਆਂ ਦਾ ਪਿਛਲੇ ਪਾਸੇ ਵੀ ਸਾਰਾ ਸਿਸਟਮ ਆ, ਤੇ ਹਨਾ ਜਿਵੇਂ ਨਹਾਰ ਟਰਾਂਸਪੋਰਟ ਤੇ ਆ ਬਾਈਆਂ ਦਾ ਦੇਖੋ ਜੀ ਇਹ ਲੋਗੋ ਆ, ਤੇ ਇਹ ਬਾਈਆਂ ਦੇ ਟਰਾਂਸਪੋਰਟ ਦੀ ਗੱਡੀ ਆ ਸੱਜਣੋ, ਤੇ ਤੁਸੀਂ ਦੇਖ ਸਕਦੇ ਹੋ। ਤੇ ਲੈ ਬਾਈ ਹਾਈਡਰਾ ਨਾਲ ਲੋਡ ਕਰਤਾ ਸੀ?
ਇਹ ਹਾਈਡਰੇ ਨਾਲ ਹਾਈਡਰੇ ਨਾਲ ਭਰਿਆ ਸੀਗਾ, ਮਤਲਬ ਬੈਲਟ ਪਾ ਕੇ ਇਹਦੇ ਵਿੱਚ ਜੀ hydra.
ਅੱਛਾ ਅੱਛਾ, okay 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 okay, ਠੀਕ ਠੀਕ ਹੈ ਜੀ, ਠੀਕ ਹੈ ਠੀਕ ਹੈ। ਤੇ ਬਾਕੀ ਬਾਈ ਆ ਆਪਣੀ ਗੱਡੀ ਖੜੀ ਆ ਵੀਰ ਉਹਨਾਂ ਦੀ, ਤੇ ਕੱਲ੍ਹ ਦੇ ਅਸੀਂ ਆਏ ਸੀਗੇ, ਤੇ ਕੱਲ੍ਹ ਥੋੜ੍ਹਾ ਜਿਹਾ ਸਮਾਨ ਰਹਿ ਗਿਆ ਸੀਗਾ, ਉਹ ਅੱਜ ਫਿਰ ਆਪਾਂ ਨੇ ਅਰੇਂਜ ਕਰਿਆ ਤੇ ਅੱਜ ਆਪਾਂ ਨੂੰ ਮਿਲ ਗਿਆ। ਤੇ ਬਾਈ ਹੁਣ ਪਾਉਣ ਲੱਗੇ ਆਪਾਂ ਲੁਧਿਆਣੇ ਵੱਲ ਨੂੰ ਚਾਲੇ, ਤੇ ਰਸਤੇ ਦੇ ਵਿੱਚ ਜੋ ਹੋਰ ਵੀ ਤੁਹਾਨੂੰ ਸਪੇਅਰ ਪਾਰਟ ਦੀਆਂ ਜਿਵੇਂ ਆਪਣਾ ਪਾਰਟਸ ਮੋਟਰਾਂ ਦੇ ਪਏ ਹੋਏ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਦੇਖੋ ਜੀ ਸੱਜਣੋ, ਆਹ ਪਿਛਲੇ ਪਾਸੇ ਵੀ ਬਾਈ ਦਾ ਸਾਰਾ ਧਾਮਾ ਜਾਮਾ ਬਾਈ ਦਾ ਹੀ ਆ। ਤੇ ਮੰਨ ਕੇ ਚੱਲੋ ਜਿਵੇਂ ਆ ਦੇਖੋ ਡੀਜ਼ਲ ਟੈਂਕੀਆਂ ਲਾ ਲਓ ਹਨਾ ਟਰੱਕਾਂ ਦੀਆਂ ਵੱਡੀਆਂ, ਤੇ ਮੰਨ ਕੇ ਚੱਲੋ ਇੱਧਰ ਹਿੱਸੇ ਪਏ ਨੇ ਤੇ ਰਿਮ ਪਏ ਨੇ ਸੱਜਣੋ। ਇਹ ਸਾਰਾ ਕੁਝ ਬਾਈ ਇੱਥੇ ਇੱਕ ਹੀ ਮਾਰਕੀਟ 'ਚ ਸਾਰਾ ਕੁਝ ਮਿਲ ਜਾਂਦਾ ਆ। ਜਿਵੇਂ ਆਪਾਂ ਕਹਿ ਦਈਏ ਪਟਿਆਲੇ ਕਬਾੜੀ ਬਾਜ਼ਾਰ ਦੇ ਵਿੱਚ ਵੀ ਚਲੋ ਹਨਾ ਟਰੱਕਾਂ ਦਾ ਸਮਾਨ ਥੋੜ੍ਹਾ ਘੱਟ ਮਿਲਦਾ, ਹੈਗੀਆਂ ਨੇ ਪੰਜ ਚਾਰ ਸ਼ੋਪਾਂ, ਪਰ ਇੱਥੇ ਸੱਜਣੋ ਪੂਰੇ ਹਾਈ ਲੈਵਲ 'ਤੇ ਆ। ਆਪਾਂ ਨੂੰ ਹਰ ਇੱਕ ਸੌਦਾ ਪੱਤਾ ਇੱਥੇ ਮਿਲ ਸਕਦਾ, ਜਾਣੀ ਕਿ ਸੌਦਾ ਪੱਤਾ ਬਾਈ ਕੁਛ ਹੋਰ ਹੀ ਨਾ ਸਮਝ ਜਿਓ। ਕਹਿਣ ਦਾ ਮਤਲਬ ਹੈ ਕਿ ਪਾਰਟਸ ਗੱਡੀਆਂ ਦੇ ਜੋ ਵੀ ਆ, ਤੇ ਜਿਵੇਂ ਫਰੰਟ ਸ਼ੀਸ਼ੇ ਲਾ ਲਓ ਹਨਾ, ਤੇ ਸਾਰਾ ਕੁਝ। ਬਾਈ ਜੀ ਆਪਣਾ ਇਹ ਜਿਹੜਾ ਕੈਬਨ ਆਪਾਂ ਨੇ ਕੱਲ੍ਹ ਲੱਤਾ ਸੀਗਾ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਸੇਮ ਦੋ ਹਜ਼ਾਰ ਸਤਾਰਾਂ ਹੀ ਆਪਾਂ ਨੂੰ ਮਿਲ ਗਿਆ। ਤੇ ਬਾਕੀ ਜੀ ਜੁੜੇ ਰਹੋ ਪੂਰੇ ਬਲੌਗ ਨਾਲ, ਆਪਾਂ ਅੱਗੇ ਕਰਦੇ ਹਾਂ, ਹੋਰ ਤੁਹਾਨੂੰ ਦਿਖਾਉਂਦੇ ਹਾਂ ਮਾਰਕੀਟ ਦੇ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਜੀ ਸਾਰੀ ਦੇ। ਲੋ ਜੀ ਦੇਖੋ ਤਾਂ ਜੀ ਮਾਰਕੀਟ ਖਨੌਰੀ ਦੀ, ਦੇਖੋ ਜੀ ਪੂਰਾ ਸਿਸਟਮ ਪਿਆ ਬਾਈ ਜੀ ਇੱਥੇ। ਆ ਦੇਖੋ ਤਾਂ ਜੀ ਇੱਧਰ ਨੂੰ ਦੇਖੋ, ਇੰਜਣ ਹੀ ਇੰਜਣ ਸੱਜਣੋ। ਲੈ ਲੈ ਐ ਵੀ ਗੁਰਵਿੰਦਰ ਸਿਆਂ, ਇੱਥੇ ਦੇਖ ਲਓ ਹਰ ਇੱਕ ਚੀਜ਼ ਮਿਲ ਜਾਂਦੀ ਆ ਹਨਾ, ਜਾਣੀ ਕਿ ਟਰੱਕਾਂ ਦਾ ਸਮਾਨ, ਸਪੇਅਰ ਪਾਰਟ ਜੋ ਵੀ ਆਪਾਂ ਨੂੰ ਚਾਹੀਦਾ, ਐਕਸੀਡੈਂਟ ਗੱਡੀਆਂ ਦਾ ਵੀ ਮਿਲ ਜਾਂਦਾ, ਜੋ ਵੀ ਲੈਣਾ ਹੋਵੇ ਬਾਈ ਜੀ।
ਹਾਂਜੀ।
ਅਸੀਂ ਇੱਕ ਵਾਰੀ ਮੈਂ ਪਹਿਲਾਂ ਆਇਆ ਸੀ ਬਾਈ, ਜਦੋਂ ਇੱਥੇ ਖਨੌਰੀ ਧਰਨਾ ਲੱਗਿਆ ਸੀ, ਉਦੋਂ ਵੀ ਮੈਂ ਦੇਖਿਆ, ਮੈਂ ਕਿਹਾ ਯਾਰ ਮੈਂ ਪਹਿਲੀ ਵਾਰੀ ਆਇਆ ਸੀ ਉਦੋਂ, ਮੈਂ ਕਿਹਾ ਬਈ ਇੱਥੇ ਤਾਂ ਯਾਰ, ਮੈਂ ਇੱਕ ਵਾਰੀ ਮੈਂ ਸੋਚ ਰਿਹਾ ਸੀਗਾ, ਮੈਂ ਪਟਿਆਲੇ ਮਾਰਕੀਟ 'ਚ ਵਗ ਗਿਆ, ਮੈਂ ਕਿਹਾ ਵੀ ਚੱਲ ਬਾਈ ਆਪਾਂ ਨੂੰ ਥੋੜ੍ਹੀ ਇੱਕ ਇੰਜਣ ਦੀ ਲੋੜ ਸੀ ਕੰਬਾਈਨਾਂ ਵਾਸਤੇ, ਤੇ ਉੱਥੇ ਮੈਂ ਦੋ ਚਾਰ ਕੁ ਦੁਕਾਨਾਂ 'ਚ ਜਾਇਆ, ਜਾ ਕੇ ਹਰੇਕ ਨੂੰ ਪੁੱਛਿਆ ਜੀ ਇੱਥੇ ਸਾਡਾ ਇਹ ਰੇਟ ਆ ਜੀ, ਇੱਥੇ ਸਾਡਾ ਇਹ ਰੇਟ ਆ। ਤੇ ਸੱਜਣੋ ਜਦ ਇੱਥੇ ਆ ਕੇ ਦੇਖਿਆ ਬਾਈ, ਇੱਥੇ ਤਾਂ ਭਾਈ ਸਮੁੰਦਰ ਹੀ ਆ। ਆਹ ਦੇਖੋ ਲੋ ਸੱਜਣੋ, ਕੈਬਨ ਹੀ ਕੈਬਨ ਪਏ ਨੇ। ਲੋ ਉੱਪਰ ਬਾਡੀਆਂ ਚਾਹੀਦੀਆਂ ਨੇ, ਕੈਬਨ ਚਾਹੀਦੀਆਂ ਨੇ, ਚਾਸੀਆਂ ਚਾਹੀਦੀਆਂ ਨੇ ਹਨਾ। ਦੇਖੋ ਜੋ ਮਰਜ਼ੀ ਬਾਈ ਇੱਥੇ ਹਰੇਕ ਤਰ੍ਹਾਂ ਦਾ ਆਪਾਂ ਨੂੰ ਮਿਲ ਜਾਂਦਾ ਸਪੇਅਰ ਪਾਰਟ, ਕੋਈ ਐਕਸਲ ਚਾਹੀਦੇ ਨੇ।
ਹੂੰ
ਇੱਧਰ ਦੇਖੋ ਸੱਜਣੋ, ਲੈ ਲੈ ਸਿਰੇ ਦੇ ਸਿਰੇ ਤੱਕ ਬਾਈ ਇਹੀ ਮਾਰਕੀਟ ਆ। ਮੈਨੂੰ ਲੱਗਦਾ ਇਹ ਘੱਟੋ ਘੱਟ ਗੁਰਵਿੰਦਰ ਦੋ ਤਿੰਨ ਕਿਲੋਮੀਟਰ ਚ ਹੋਣੀ ਹੈ ਨਾ, ਹੋ ਸਕਦੀ ਆ।
ਹੂੰ ਹੂੰ ਹੂੰ
ਤੇ ਬਾਈ ਜੀ ਇੱਕ ਦੇਖੋ ਇੱਧਰ, ਹਾਂ ਆਪਾਂ ਇੱਥੋਂ ਲੱਤਾ ਜੀ ਕੈਬਨ।
ਇੱਥੋਂ ਲਿਆ ਆਪਾਂ ਨੇ ਕੈਬਨ।
ਤੇ ਇੱਕ ਬਾਈ ਚਲੋ ਮੈਂ ਤੁਹਾਨੂੰ ਰਸਤੇ ਥੋੜ੍ਹੀ ਦਿਖਾਉਣਾ। ਤੇ ਆਹ ਦੇਖੋ ਸੱਜਣੋ ਇੱਧਰ ਫੇਰ ਹਨਾ, ਤੇ ਬਾਈ ਜੀ ਅਸੀਂ ਨੇ ਲੱਤਾ, ਬਾਈਆਂ ਨੇ ਅਰੇਂਜ ਕਰਵਾਇਆ ਸੀਗਾ ਸਾਨੂੰ ਕੈਬਨ ਇਹ ਇਹਨਾਂ ਤੋਂ ਬਾਈ ਜੀ, ਜਿਹੜੀ ਇਹ ਪਿੱਛੇ ਨਿਕਲ ਰਹੇ ਨੇ ਬੰਦੇ ਇਹਨਾਂ ਕੋਲ ਤੋਂ।
ਇੱਥੋਂ ਪੰਪ ਬਣਾ।
ਤੇ ਦੇਖੋ ਜੀ, ਹਾਂ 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 ਦੇਖ, ਹਾਂ ਦੇਖੋ ਜੀ ਗਾਹਾਂ ਭਾਈ ਟਰੈਕਟਰ ਯਾਰ, ਆਹ ਦੇਖੋ ਜੀ, ਆਹ ਟਰੈਕਟਰਾਂ ਦੇ ਨਾਲ ਜਾ ਰਹੇ ਨੇ ਭਾਈ ਖਿੱਚੀਆਂ।
ਆਹ ਦੇਖੋ ਟਰੈਕਟਰ ਕਿੰਨਾ ਅਟੈਚ ਹੋਇਆ, ਸਿਸਟਮ ਲਾਇਆ ਹੋਇਆ।
ਆਹ ਦੇਖੋ ਤੇਲ ਵਾਲੇ ਟੈਂਕਰ ਵੀ ਪਏ ਨੇ। ਆਹ ਦੇਖੋ ਜੀ ਲੋ,
ਇਹਨਾਂ ਤੋਂ ਲਿਆ, ਇੱਥੋਂ ਲਿਆ ਤੂੰ।
ਤੇ ਸੌਰੀ, ਮੈਂ ਹਾਂ ਇੱਥੋਂ ਲਿਆ ਸੀ ਸੱਜਣੋ, ਮੈਂ ਥੋੜਾ ਪਿੱਛੇ ਗਲਤ ਬੋਲ ਗਿਆ, ਮੈਂ ਕਿ ਸ਼ਾਇਦ ਉੱਥੋਂ ਲਿੱਤਾ ਸੀ। ਲੋ ਜੀ, ਕਹਿੰਦੇ ਮਸ਼ੀਨ ਵੀ ਆਈ ਪਈ ਆ ਭਾਈ ਇੱਥੇ ਵੱਢਣ ਨੂੰ। ਤੇ ਸੱਜਣੋ, ਇੱਕ ਮੈਂ ਤੁਹਾਨੂੰ ਗਾਹਾਂ ਜੇ ਆਪਣਾ ਕੈਮਰਾ ਕੈਪਚਰ ਕਰ ਸਕੇ ਤੇ ਮੈਂ ਤੁਹਾਨੂੰ ਗਾਹਾਂ ਦਿਖਾਊਂਗਾ। ਸੱਜਣੋ, ਸਾਡੇ ਕੰਨੀ ਤਾਂ ਦੇਖ ਲਓ ਜੀ ਵੀ ਜੀਰੀ ਦਾ ਤਕਰੀਬਨ ਤਕਰੀਬਨ ਕੰਮ ਫਤਿਹ ਹੀ ਹੋ ਗਿਆ, ਤੇ ਇੱਥੇ ਹਜੇ ਬਾਈ ਜੀ ਜੇ ਦੇਖਿਆ ਜਾਵੇ ਤਾਂ ਸਿਰਫ ਵੀਹ ਤੋਂ ਪੱਚੀ ਪਰਸੈਂਟ ਜੀਰੀ ਹਜੇ ਵੱਢੀ ਗਈ ਆ, ਕਿਉਂਕਿ ਇੱਥੇ ਆਲੇ ਦੁਆਲੇ ਝੋਨੇ ਹੀ ਝੋਨਾ ਹਜੇ ਖੜਿਆ, ਕਿਉਂਕਿ ਹਜੇ ਤਾਂ ਰੋਡ ਦੇ ਲਵੇ ਲਵੇ ਦਿਖਦਾ ਸੀ, ਪਿੱਛੇ ਤਾਂ ਹਜੇ ਪਤਾ ਨਹੀਂ ਕਿੰਨੇ ਕੁ ਖੜਿਆ ਹੋਊਗਾ। ਤੇ ਇੱਥੇ ਬਾਈ ਜੀ ਥੋੜਾ ਤੂੜ ਵਾਲਾ ਵੀ ਜ਼ਿਆਦਾ ਲੱਗਦਾ ਆ, ਤੇ ਬਾਕੀ ਬਾਈ ਮੈਨੂੰ ਲੱਗਦਾ ਸ਼ਾਇਦ ਇੱਥੇ ਊਸ਼ਾ ਸ਼ਾ ਲੱਗਦੀ ਹੋਊਗੀ ਜ਼ਿਆਦਾ, ਜਿਵੇਂ ਇੱਥੇ ਹਨਾ ਵਿੱਚ ਵਿੱਚ ਲਾਇਆ ਲੋਕਾਂ ਨੇ ਬਾਈ ਵੱਢ ਕੇ, ਨਾਲ ਦੀ ਨਾਲ ਬਿਜਾਈਆਂ ਚੱਲ ਰਹੀਆਂ ਨੇ ਦੇਖੋ। ਤੇ ਥੋੜ੍ਹਾ ਅੱਗੇ ਤੁਹਾਨੂੰ ਦਿਖਾਊਂਗਾ ਜੀ, ਝੋਨਾ ਕਾਫੀ ਖੜਿਆ। ਲੋ ਵੀ ਸੱਜਣੋ, ਦੇਖੋ ਤੇ ਇੱਧਰਲੀ ਸਾਈਡ ਕਿੰਨੀ ਹਜੇ ਜੀਰੀ ਖੜੀ ਹੈ ਸੱਜਣੋ, ਛੇ ਲੰਘ ਗਈ। ਤੇ ਆਹ ਦੇਖੋ ਲੈ ਇੱਧਰ ਨੂੰ ਦੇਖੋ, ਹਜੇ ਇੱਧਰ ਨੂੰ ਤਾਂ ਕਾਫੀ ਜੀਰੀ ਰਹਿ ਰਹੀ ਹੈ ਜੀ ਵੱਢਣ ਤੋਂ, ਜਾਣੀ ਕਿ ਆਪਣੇ ਦਾ ਕੰਮ ਫਤਿਹ ਹੋਏ ਨੂੰ ਕਈ ਦਿਨ ਹੋ ਗਏ।
ਉੱਧਰ ਵੀ ਖੜੀ ਆ, ਮੇਰਾ ਮੂੰਹ ਤਾਂ ਹੈ
ਤੇ ਇੱਧਰ ਤੋਂ ਸੱਜਣੋ ਹਜੇ ਜੀਰੇ ਜੀਰ ਖੜੇ ਆ ਕਾਫੀ, ਵਿੱਚ ਵਿੱਚ ਲੋਕਾਂ ਨੇ ਦੇਖੋ ਜੀ ਆਪਣੀਆਂ ਕਣਕਾਂ ਵੀ ਬੀਜਤੀਆਂ ਮਿੱਤਰੋ।
ਉੱਚੀ ਗੱਡੀਆਂ ਪਿਆ ਉੱਥੇ ਲਿਆ। ਹੂੰ, ਸਤਿ ਜੀ, ਸਤਿ ਸ੍ਰੀ ਅਕਾਲ।
ਲੋ ਜੀ ਬਾਈ ਜੀ, ਆਹ ਲੈ ਕੇ ਆਂਦਾ ਜੀ ਆਪਾਂ ਨੇ cabin ਗੁਰਵਿੰਦਰ ਬਾਈ ਨੇ ਖਨੌਰੀ ਤੋਂ, ਆਪਣਾ ਟਾਟਾ ਗਿਆਰਾਂ ਸੌ ਨੌ ਦਾ ਜੀ cabin.
ਹੂੰ, ਕੀ ਕਰੀ ਜਾਂਦਾ? ਅੱਛਾ, ਚਲੋ ਚਲੋ, ਹੋਰ ਘਰੇ ਠੀਕ ਹੈ ਸਰ?
ਤੇ ਇੱਕ ਦੋ ਸੌਦਾ ਪੱਤਾ ਹੋਰ ਸੀਗਾ, ਜਿਵੇਂ ਮੰਨ ਕੇ ਚੱਲੋ ਇੱਕ ਇੰਟਰਕੂਲਰ ਜਿਹਾ ਸੀਗਾ, ਇੱਕ ਰੇਡੀਏਟਰ ਤੇ ਇੱਕ।
ਇੱਕ ਮਿੰਟ ਹੋਲਡ ਕਰੋ, ਇੱਕ ਮਿੰਟ ਹੋਲਡ ਕਰੋ।